ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ।
ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਗਾਇਕ Sheera jasvir.
ਤੇ ਅੱਜ ਦੀ ਵੀਡੀਓ ਸਕਰੀਨ ਦੇ ਉੱਪਰ ਕੈਸਟ ਤੁਸੀਂ ਦੇਖ ਹੀ ਰਹੇ ਜੀ। ਅੱਜ Sheera jasvir ਦੀ ਕੈਸਟ ਦਾ ਰਿਵਿਊ ਕਰਾਂਗੇ, ਜਿਸ ਦਾ ਨਾਮ ਹੈ ਇੱਕ ਪਲ।
ਇਹ ਕੈਸਟ ਥੱਲੇ ਨਾ ਰੱਖਿਓ, ਫੋਟੋ ਖਿੱਚਣੀ ਹੈ ਜੀ। ਹਾਂ, ਇਹ ਸਾਈਡ ਤੇ ਕੱਢ ਲਓ ਚੰਗਾ, ਫੋਟੋ ਅਸੀਂ ਖਿੱਚਣੀ ਹੈ।
ਬਹੁਤ ਵਧੀਆ ਐਲਬਮ ਸੀ, ਬਹੁਤ ਹਿੱਟ ਗਾਣੇ ਹੋਏ ਸੀ।
ਆਹ ਕੈਸਟ ਦੇਖ ਸਕਦੇ ਹੋ ਤੁਸੀਂ, ਗੋਲਡ ਮਿਊਜ਼ਿਕ ਕੰਪਨੀ ਦੀ ਕੈਸਟ ਹੈ।
ਇੱਕ ਪਲ Song ਜਿਹੜਾ ਵਾ ਉਹ ਵੀ ਬਹੁਤ ਸੋਹਣਾ ਸੀ। ਇਹ ਤੁਸੀਂ ਕੈਸਟ ਜਿਹੜੀ ਆ ਇਹ ਤੁਸੀਂ ਦੇਖ ਰਹੇ ਜੀ, ਗੋਲਡ ਮਿਊਜ਼ਿਕ ਵੱਲੋਂ ਇਸ ਨੂੰ ਰਿਲੀਜ਼ ਕੀਤਾ ਗਿਆ ਸੀ ਤੇ ਬਹੁਤ ਪਿਆਰੀ ਐਲਬਮ ਆ Sheera jasvir ਦੀ।
ਤੇ ਕਵਰ ਹੈ
ਮੇਰੇ ਖਿਆਲ 'ਚ ਇਹ ਦੂਜੀ ਐਲਬਮ ਸੀ, ਪਹਿਲੀ ਐਲਬਮ ਉਹਨਾਂ ਦੀ ਦਿਲ ਦੀ ਰਾਣੀ ਸੀ, ਇਹ ਦੂਜੀ ਐਲਬਮ ਆ, ਮੈਂ ਗਲਤ ਨਾ ਹੋਵਾਂ ਤੇ।
ਆ ਗਈ ਜੀ।
ਇਹ ਤੁਸੀਂ ਪੋਸਟਰ ਦੇਖ ਸਕਦੇ ਹੋ Sheera jasvir ਜੀ ਦਾ। ਤੇ ਬਾਕੀ ਇਹ ਜਿਹੜੀ ਐਲਬਮ ਆ ਇਹ
ਦੋ ਹਜ਼ਾਰ ਚਾਰ ਦੇ ਵਿੱਚ ਪੰਤਾਲੀ ਰੁਪਏ ਦੀ।
ਪੰਤਾਲੀ ਰੁਪਏ ਦੀ ਸੀਗੀ ਇਹਦਾ ਰੇਟ, ਤੇ ਦੋ ਹਜ਼ਾਰ ਚਾਰ ਦੇ ਵਿੱਚ ਇਹ ਐਲਬਮ ਜਿਹੜੀ ਆ ਇਹ ਰਿਲੀਜ਼ ਹੋਈ ਸੀ। ਤੇ ਇਸ ਐਲਬਮ ਨੂੰ ਜਿਹੜਾ ਰਿਲੀਜ਼ ਕੀਤਾ ਸੀ ਦੀਪਾ ਘੋਲਗਿਆ ਵੱਲੋਂ ਇਸ ਐਲਬਮ ਨੂੰ ਰਿਲੀਜ਼ ਕੀਤਾ ਗਿਆ ਸੀ। ਤੇ ਇਸ ਐਲਬਮ ਦੇ ਵਿੱਚ ਟੋਟਲ ਨੌ ਗੀਤ ਰੱਖੇ ਗਏ ਸਨ, ਜਿਨ੍ਹਾਂ ਦੇ ਨਾਮ ਇਸ ਤਰ੍ਹਾਂ ਹਨ: ਚਰਖਾ, ਦੂਜਾ Song ਇੱਕ ਪਲ, ਤੀਜਾ ਦੋ ਪੈਗ, ਚੌਥਾ ਗੁੱਤ ਗੁੰਦਲੀ, ਪੰਜਵਾਂ ਅੱਖ ਮਸਤਾਨੀ। ਬੀ ਸਾਈਡ ਦੇ ਵਿੱਚ ਪਹਿਲਾ Song ਸੀਗਾ ਦੂਰ ਚਲੇ ਜਾਈਏ, ਦੂਜਾ ਫੁਲਕਾਰੀ, ਤੂੰ ਹੀ ਸਾਨੂੰ ਮਿਲਣਾ ਨੀ ਤੀਜਾ Song ਸੀ, ਤੇ ਚੌਥਾ ਪੇਚਾ ਪੈ ਜਾਣਾ। ਇਹ Song ਸੀਗੇ ਇਸ ਐਲਬਮ ਦੇ ਵਿੱਚ। ਤੇ ਐਲਬਮ ਦਾ ਜਿਹੜਾ ਮਿਊਜ਼ਿਕ ਦਿੱਤਾ ਸੀ ਉਹ Sheera jasvir ਨੇ ਦਿੱਤਾ ਸੀਗਾ। ਤੇ ਇਸ ਐਲਬਮ ਦੇ ਵਿੱਚ ਜਿਹੜੀ ਡਿਊਟ ਗਾਣਾ ਸੀਗਾ ਜਿਹੜਾ ਸੀਗਾ ਗਾਇਆ ਸੀ ਅਨੁਰਾਧਾ ਪੌਂਡਵਾਲ ਨੇ।
ਤੁਹਾਨੂੰ ਮੇਰਾ ਗੀਤ ਪਸੰਦ ਆਇਆ ਵਿੱਚੋਂ ਕਿਹੜਾ ਗੀਤ ਪਸੰਦ ਆਇਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਬਾਕੀ ਤੁਹਾਨੂੰ ਇਹ ਐਲਬਮ ਕਿੱਦਾਂ ਦੀ ਲੱਗਦੀ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਨਵੀਂ ਵੀਡੀਓ ਤੱਕ ਲਈ ਇਜਾਜ਼ਤ।
ਧੰਨਵਾਦ।